ਕੀ ਨਾਮ ਹੈ ਜੀ ਆਪਣਾ?
ਗੁਰਜੀਤ ਕੌਰ ਹੈ ਜੀ।
ਕਿਹੜਾ ਪਿੰਡ ਹੈ?
ਨਮੋਲ।
ਅੱਜ ਅਮਨ ਅਰੋੜਾ ਜੀ ਆਏ ਸੀਗੇ, ਕੀ ਕਹਿ ਕੇ ਗਏ ਨੇ ਉਹ?
ਉਹ ਕਹਿੰਦੇ ਕੰਮ ਕੋਈ ਨਾ ਤੁਹਾਡੇ ਕਰਾਂਗੇ। ਕੰਮ ਸਾਡਾ ਬਣ ਨਹੀਂ ਰਿਹਾ, ਤਕੜੇ ਕੰਮ ਕਰਾਈ ਜਾਂਦੇ ਨੇ ਆਪਦਾ। ਸਾਡਾ ਕੋਈ ਗਰੀਬਾਂ ਦਾ ਕੰਮ ਨਹੀਂ।
ਕੀ ਕੰਮ ਹੈ ਤੁਹਾਡਾ ਜੀ?
ਸਾਡਾ ਜ਼ਿਮੀਂਦਾਰਾਂ ਦਾ 10-10 ਲੱਖ ਮਾਫ ਨੇ, ਸਾਡਾ 25,000 ਤੋਂ ਅੱਧ ਰਹਿ ਗਿਆ, ਅੱਧ ਵੀ ਨਹੀਂ ਮਾਫ।
ਕਾਹਦਾ 25,000 ਦੀ?
ਅਸੀਂ 25,000 ਲੋਨ ਲਿਆ ਤੀ ਮੈਸਾਂ ਤੇ।
ਅੱਛਾ।
ਬਹੁਤ ਸਾਲ ਹੋ ਗਏ, ਅੱਧੇ ਅੱਧੇ ਭਰਤੇ, ਅੱਧੇ ਅੱਧੇ ਮਾਫ ਨਹੀਂ ਕਰੇ, ਦੁੱਗਣਾ ਲਾ ਕੇ 50,000 ਕੱਢਤਾ। ਮੇਰੇ ਵਰਗਾ ਗਰੀਬ ਕਿੱਥੋਂ ਭਰੂ 50,000?
ਵਿਆਜ ਲਾ ਕੇ ਦੁੱਗਣਾ?
ਵਿਆਜ ਲਾਉਂਦੇ ਨੇ।
ਹੁਣ ਕੀ ਕਹਿ ਗਏ ਨੇ ਤੁਹਾਨੂੰ?
ਹੁਣ ਕਹਿੰਦੇ ਇਹ ਮਾਫ ਨਹੀਂ ਹੁੰਦੇ। ਅੱਛਾ, ਦੂਜੀ ਗੱਲ ਇਹ ਆ, ਲੋਕ ਤਕੜੇ ਥਾਂ ਦੱਬੀ ਜਾਂਦੇ ਨੇ, ਪੰਚਾਇਤੀ ਗਰੀਬਾਂ ਨੂੰ ਗਿੱਠ ਵੀ ਨਹੀਂ ਦਿੰਦੇ। ਥਾਂ ਥਾਂ ਕਲੋਨੀਆਂ ਮਿਲ ਗਈਆਂ, ਸਾਨੂੰ ਕਿਸੇ ਨੂੰ ਕਲੋਨੀ ਨਹੀਂ ਮਿਲਦੀ, ਸਾਨੂੰ ਕਿਸੇ ਨੂੰ ਕਿੱਥੇ ਥਾਂ ਨਹੀਂ ਮਿਲਦਾ। ਜਾ ਕੇ ਦੇਖੋ, ਗੰਦ ਤੇ ਬਹਿ ਕੇ ਰੋਟੀ ਖਾ ਰਹੇ। ਇੱਕ ਗਿੱਠ ਥਾਂ ਹੈ, ਉੱਥੇ ਮਾਲ ਪਸ਼ੂ ਹੈ, ਉੱਥੇ ਅਸੀਂ ਰੋਟੀ ਪਕਾਉਂਦੇ, ਉੱਥੇ ਹੀ ਖਾਂਦੇ ਹਾਂ। ਗੋਹੇ ਦੇ ਉੱਤੇ ਬਹਿ ਕੇ ਰੋਟੀ ਖਾਂਦੇ ਹਾਂ ਅਸੀਂ।
ਤੁਸੀਂ ਪਿੰਡ ਦੇ ਸਰਪੰਚ ਨਾਲ ਕਦੇ ਗੱਲ ਕੀਤੀ ਹੈ?
ਸਰਪੰਚ ਕਹਿੰਦਾ ਕਲੋਨੀ ਤੁਹਾਨੂੰ ਮਿਲ ਹੀ ਨਹੀਂ ਸਕਦੀ ਉਰੇ। ਕਿਉਂ ਨਹੀਂ ਮਿਲ ਸਕਦੀ ਉਰੇ? ਪੰਚਾਇਤ ਹਟਾਉਂਦੀ ਆ। ਕਲੋਨੀ ਕਿਉਂ ਨਹੀਂ ਸਾਨੂੰ ਮਿਲ ਸਕਦੀ?
ਕੀ ਨਾਮ ਹੈ ਜੀ ਆਪਣਾ?
ਕਰਮ ਸਿੰਘ।
ਕਰਮ ਸਿੰਘ ਜੀ, ਅੱਜ ਅਮਨ ਅਰੋੜਾ ਜੀ ਆਏ ਸੀਗੇ, ਗ੍ਰਾਂਟ ਦੇ ਕੇ ਗਏ ਨੇ, ਕੀ ਕਹਿਣਾ ਚਾਹੋ ਉਹਨਾਂ ਬਾਰੇ?
ਉਹਨਾਂ ਬਾਰੇ ਵੀ ਜੀ ਹੁਣ ਸਾਡਾ ਜਿਹੜਾ ਮਸਲਾ ਕੋਈ ਗਰੀਬਾਂ ਦਾ, ਉਹਨਾਂ ਦਾ ਗਰੀਬਾਂ ਦਾ ਤਾਂ ਕੋਈ ਮਸਲਾ ਹੱਲ ਹੁੰਦਾ ਨਹੀਂ। ਹੁਣ ਉੱਥੇ ਇਹ ਪੰਚਾਇਤ ਘਰ ਬਣਾ ਰਹੇ ਨੇ, ਗਰੀਬ ਕਿੱਥੇ ਜਾਣਗੇ? ਜਿਹੜਾ ਥਾਂ ਸੀ ਗਰੀਬਾਂ ਨੂੰ, ਉਹਦਾ ਇਹ ਰੋਕੀ ਜਾਂਦੇ ਨੇ ਗਰੀਬਾਂ ਦਾ।
ਜਿਹੜਾ ਅਜੇ ਉਹ ਕਰਕੇ ਗਏ ਨੇ, ਜਿਹਨੂੰ ਗ੍ਰਾਂਟ ਦੇ ਗਏ ਨੇ?
ਇਹ ਤਾਂ ਇੱਧਰਲੇ ਪਾਸੇ ਹੈ ਜੀ।
ਹਾਂਜੀ।
ਸਾਡਾ ਮਿਰਜ਼ਾ ਪੱਤੀ ਨਮੋਲ ਹੈ।
ਅੱਛਾ।
ਹਾਂਜੀ।
ਤੇ ਇਹ ਕਹਿੰਦੇ ਅਸੀਂ ਬੜਾ ਵਿਕਾਸ ਕਰ ਰਹੇ ਹਾਂ, ਗਰੀਬਾਂ ਦੀ ਗੱਲ ਸੁਣਦੇ ਹਾਂ।
ਕੋਈ ਵਿਕਾਸ ਨਹੀਂ ਜੀ, ਗਰੀਬਾਂ ਦਾ ਕੋਈ ਵਿਕਾਸ ਨਹੀਂ ਹੈਗਾ ਜੀ।
ਕੋਈ ਨਹੀਂ ਸੁਣਦਾ ਸਾਡੀ।
ਕੋਈ ਨਹੀਂ ਸੁਣਦਾ, ਗਰੀਬਾਂ ਦੀ ਤਾਂ ਸੁਣਦੇ ਹੀ ਨਹੀਂ ਜੀ ਕੋਈ।